ਪੱਤਰ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਨਸ਼ੇ ਖਿਲਾਫ ਯੁੱਧ ਚੇੜਿਆ ਹੋਇਆ ਹੈ ਤੇ ਇਸੇ ਲਈ ਤਹਿਤ ਤਮਰੀਸਰ ਦੇ ਪਹਾੜੀ ਵਾਲਾ ਪੜਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਇੱਕ ਨਸ਼ਾ ਤਸਕਰ ਦੇ ਘਰ ਉੱਤੇ ਪੀੜਾ ਪੰਜਾ ਚਲਾਇਆ ਗਿਆ ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ ਤੇ ਐਨਡੀਪੀਐਸ ਐਕਟ ਦੇ ਤਹਿਤ ਵੀ ਪਰਚੇ ਦਰਜ ਨੇ ਉਹਨਾਂ ਕਿਹਾ ਕਿ 5 ਸਾਲ ਇਸ ਦੇ ਵੱਲੋਂ ਜੇਲ੍ਹ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇੱਕ ਵਾਰੀ ਫੇਰ ਤੋਂ ਨਸ਼ੇ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਇਕੋ ਜਿਹੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਨਸ਼ਾ ਵਿਰੋਧੀ ਮਹਿੰਮਾ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਹੜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਐਮੋਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ ਉਹਨੇ ਵੀ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਦੀ ਇਲੀਗਲ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਹੈ ਔਰ ਐਸ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ ਉਹਦੇ ਤਹਿਤ ਡੈਮੋਲੇਸ਼ਨ ਡਰਾਈਵ ਹੈ ਜੇ ਆਪਾਂ ਇੱਥੇ ਗੇਟ ਕੀ ਮੰਦੇਰੀਏ ਚੰਗੜ੍ਹ ਦੇ ਏਰੀਏ 'ਚ ਖੜੇ ਆ ਇਹ ਸੰਦੀਪ ਏਲੀਆ ਸੋਨੂ ਹੈਗਾ ਜਿਹਦੇ ਖਿਲਾਫ ਚਾਰ ਮੁਕਦਮੇ ਦਰਜ ਹੈ ਸਰਾਏ ਅਮਾਨਤ ਖਾਨ ਤਰਨਤਾਰਨ ਦੇ ਹੈ ਏ ਐਨਟੀਐਫ ਮੁਹੱਲੀ ਦੇ ਹੈ ਹੋਰ ਵੱਖ-ਵੱਖ ਕੇਸਾਂ 'ਚ ਹੈ ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮਨੀ ਨਾ ਰੀਅਲ ਕਾਟਨ ਮਨੀ ਹੈ ਉਹਦੇ ਨਾਲ ਇਹ ਘਰ ਬਣਾਇਆ ਜੋ ਕਿ ਇਲੀਗਲ ਪਾਇਆ ਗਿਆ ਐਸ ਪਰ ਵੈਰੀਫਿਕੇਸ਼ਨ ਆਫ ਕਾਰਪੋਰੇਸ਼ਨ ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ ਇਹ ਪੂਰਾ ਇਹਨੂੰ ਜਿਹੜਾ ਟਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ ਇਸ ਤੋਂ ਇਲਾਵਾ ਆਪਾਂ ਮਖਬੂਲਪੁਰੇ ਦੇ ਵਿੱਚ ਵੀ ਅਜੇ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟिटीज ਨੇ ਉੱਥੇ ਵੀ ਇਹ ਡਰਾਈਵ ਜਿਹੜੀ ਹੈ ਉੱਥੇ ਵੀ ਇੱਕ ਕਾਨੂੰਨ ਸਮਗਲਰ ਹੈਗਾ ਉਹਨੇ ਵੀ ਡਰੱਗ ਦੇ ਪੈਸਿਆਂ ਨਾਲੇ ਜਿਹੜੀ ਹੈ ਘਰ ਬਣਾਇਆ ਉਹਨੂੰ ਵੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਆ ਕਿੰਨੇ ਮੁਕਦਮੇ ਦਰਜ ਨੇ ਚਾਰ ਮੁਕਦਮੇ ਆ ਜੀ ਸੰਦੀਪ ਏਲੀਅਸ ਸੋਨੂ ਤੇ ਦੋ ਸਰਾਏ ਮਾਨਤਖਾਨ ਡਿਸਟ੍ਰਿਕਟ ਟਰਨਪਟ ਆਂਦੇ ਨੇ ਕਿ ਐਨਟੀਐਫ ਦਾ ਇੱਕ ਤੀਜਾ ਡਰੋਨ ਦਾ ਹੈਗਾ ਉਹ ਵੀ ਸਰਾਏ ਮਾਨਤਖਾਨ ਦਾ ਸਾਹਮਣੇ ਆਏ ਕਿਨੇ ਇੱਕ ਮੁਕਦਮਾ ਦਰਜਿਆ ਸਿਰਫ ਮੁਕਦਮੇ ਵਧਾਉਂਦੇ ਆ ਜਾਂ ਰੋਕ ਦੇਖੋ ਜੀ ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਰਨੀ ਹੁੰਦੀ ਹੈ ਮੈਂ ਤੁਹਾਨੂੰ ਚਾਰਾ ਨਾ ਐਫ ਆਈ ਆ ਨੰਬਰ 12 29 2020 एफआईआर नंबर 199 4 11 2020 एफआईआर 166 11 12 2020 और 89 नंबर तय दी है उसके अलावा और कई देर हो आई हुई आया जी वो सारे हम देख रहे हैं जी देखो यही चीज है जी जेडी के कॉर्पोरेशन ने इलीगल प्रॉपर्टीज आइडेंटिफाई कीती है पुलिस की रिपोर्ट के ऊपर केड़े बंदे है और उन्होंने ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅਗੇ ਪੁਲਿਸ ਫੋਰਸ ਮੰਗੀ ਹੈ ਤੋ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰਗ ਦੀ ਮੰਨੀ ਨਾ ਇਲੀਗਲ ਚੀਜ਼ਾਂ ਕੋਹਰ ਕਰਦੇ ਔਰ ਇਲਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋਏ। ਹੋਰ ਨਿਸ਼ਾਨੇ ਦੇ ਕਿੰਨੇ ਕਿ ਘਰ ਇਤਰਾ ਦੇ ਹੈਗੇ ਜਿਹੜੇ ਨਸ਼ਾ ਦਸਕਰ ਚੱਲ ਰਿਹਾ ਜੀ ਕਮ ਆਈਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸੋ। ਇਹਦੇ ਉਹਦੇ ਵੱਡੇ ਵੱਡੇ ਮਕਦਮੇ ਕਿਹੜਾ ਦਰਜਾ ਹੈ ਜਿਹੜੀ ਵੱਡੀ ਅਥੀਬ ਕੋਈ ਮੈਂ ਤੁਹਾਨੂੰ ਦੱਸਿਆ ਐਨਡੀ ਪੀਐਸ ਦੇ ਤਿੰਨ ਮਕਦਮੇ ਨੇ ਚੌਥਾ ਡਰੋਨ ਦਾ 에ਅਰਕ੍ਰਾਫਟ ਐਕਟ ਦਾ ਹੈਗਾ। ਅੱਜ ਕੋਈ ਡਰੋਨ ਜਿਹਦੇ ਸਾਡੇ ਕਿਉਂ ਆਸਤਾ ਇੱਥ ਇਹ ਕੋਈ ਨਹੀਂ ਯਾਰ ਇਹ ਕੋਈ ਛੱਡੇ ਨਹੀਂ ਅੱਜ ਮਖਬੂਲਪੁਰ ਹੈ ਜੀ ਇਸ ਤੋਂ ਬਾਅਦ ਉੱਤੇ ਆਪਾਂ ਮਿਲਦੇ ਹਾਂ ਲੱਗਦਾ ਇਹ ਦੇ ਨਾਲ ਕਿ ਨਸ਼ੇ ਦਾ ਲੱਕ ਟੁੱਟੇਗਾ ਪਤਾ ਲੱਗੇਗਾ ਨਸ਼ਾ ਤਸਕਿਰਨ ਕਿ ਨਹੀਂ ਅਸੀਂ ਇਹ ਗਲਤ ਬਿਲਕੁਲ ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਆਂ ਬੰਦੇ ਫੜਦੇ ਆ ਤੇ ਜਿਹੜੇ ਇਲਗਾਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫ੍ਰੀਜ਼ਿੰਗ ਕਰਾਉਂਦੇ ਆ ਪ੍ਰੋਪਰਟੀ ਕੰਪਟੈਂਟ ਅਥਾਰਟिटीज ਥਰੂ ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟिटीज ਨੇ ਆਈਡੈਂਟੀਫਾਈ ਕੀਤੇ ਕਿ ਇਲੈਗਲ لیکنਾਇ ਇਲੀਗਲ ਜਗ੍ਹਾ ਤੇ ਬਣਾਏ ਗਏ ਚੀਜ਼ਾਂ ਉਹਨਾਂ ਦੇ ਅਗੇ ਇਨਸਟੈਬਿਲੀਸ਼ਨ ਡਰਾਈਵ ਜੋ ਪ੍ਰੋਸੀਜਰਲ ਮੁਤਾਬਕ ਚੱਲ ਰਹੀ ਹੈ ਉਹਦੇ થી ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ ਨਸ਼ਾ ਤਸਕਰ ਨੂੰ ਚੇਤਾਵਨੀ ਦੇਣੀ ਚਾਹੋਗੇ ਬਿਲਕੁਲ ਜੀ ਬਿਲਕੁਲ ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ ਹੈ ਜੀ ਜਿਹੜੇ ਸਾਨੂੰ ਦੇਖੀਏ ਇਸ ਟਾਈਮ ਸਰ ਕਿਤੇ ਅਰੈਸਟਡ ਹੈ ਇਸ ਟਾਈਮ ਇਹ ਜੇਲ੍ਹ ਚੋਂ ਆਇਆ ਜੀ 3 2 2025 ਨੂੰ ਬਠਿੰਡਾ ਜੇਲ੍ਹ ਤੋਂ ਕਿ ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਅਰ ਪਹਿਲਾ ਮੁਕਦਮਾ 2020 ਦਾ ਜੀ ਇਹਦਾ ਹਾਂ ਜੀ ਠੀਕ ਹੈ ਲਾਸਟ ਸੀਗਾ ਸਿਰਫ ਬੱਬਰ ਖਾਲਸਾ ਵਾਲਾ ਜਿਹੜਾ ਬੈਠੀ ਫਿਰਦਾ ਉਹ ਤੇ ਛੁੱਟ ਨਹੀਂ ਬੈਠਦਾ ਇਹ ਬੱਬਰ ਖਾਲਸਾ ਦਾ ਕਮਦਾਸ ਤੋਂ ਪੜਿਆ ਜੀ ਯੂਪੀ ਹਾਂ ਯੂ ਆਉਂਦੀ ਨਹੀਂ ਉਹਨੂੰ ਲੱਗੇ ਡਿਪਟੀ ਡਿਸਟ੍ਰਿਕਟ ਨਹੀਂ ਬਟਾ